ਕਰਦੇ ਆ ਕਿ ਸਾਰੀ ਲੁਕਾਈ ਉਹਨਾਂ ਦੀ ਦਿੱਤੀ ਹੋਈ ਜਿਹੜੀ ਭਾਵਨਾ, ਉਹਨਾਂ ਨੇ ਦਿੱਤੀ ਹੋਈ ਵੀ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਸਿੰਪਲ ਤਿੰਨੇ ਸਿਧਾਂਤ ਆ। ਤਿੰਨੇ ਸਿਧਾਂਤਾਂ ਦੇ ਉੱਪਰ ਜੇ ਸਾਰੀ ਦੁਨੀਆ ਕਾਇਮ ਰਹਿੰਦੀ ਆ ਤਾਂ ਮੈਨੂੰ ਲੱਗਦਾ ਨਹੀਂ ਵੀ ਕਿਤੇ ਕੋਈ ਲੜਾਈ ਲੱਗੂਗੀ, ਕੋਈ ਕਬਜ਼ਾ ਕਰੂਗਾ ਜਾਂ ਕੋਈ ਸਰਹੱਦਾਂ ਤੋਂ ਹੱਦਾਂ ਤੋਂ ਪਾਰ ਹੋ। ਮਹਾਰਾਜ ਨੇ ਲਿਖਿਆ, ਆਪਾਂ ਜਪਜੀ ਸਾਹਿਬ ਸਾਰੇ ਪੜ੍ਹਦੇ ਹਾਂ, ਸੁਣਿਆ ਮੰਨਿਆ ਮਨ ਕੀਤਾ ਭਾਉ। ਅਸੀਂ ਸਿਰਫ ਬਾਬੇ ਨਾਨਕ ਨੂੰ ਸੁਣਿਆ ਏ, ਮੰਨਿਆ ਅਸੀਂ ਕਿਸੇ ਨੇ ਹੈਗਾ, ਠੀਕ ਹੈ ਨਾ? ਬਾਬੇ ਨਾਨਕ ਨੇ ਕੀ ਕਿਹਾ ਸੀ? ਇਹੀ ਕਿਹਾ ਸੀ ਕਿ ਪਵਨ ਗੁਰੂ ਪਾਣੀ ਪਿਤਾ, ਹਨਾ? ਮੈਨੂੰ ਨਹੀਂ ਲੱਗਦਾ ਕਿ ਅੱਜ ਦੀ ਘੜੀ ਦੇ ਵਿੱਚ, ਮਾਫ ਕਰਨਾ, ਕਿ ਵੀ ਅਸੀਂ ਕਿਤੇ ਕੋਈ ਪਾਣੀ ਦੀ ਟੂਟੀ ਖੁੱਲ੍ਹੀ ਅਸੀਂ ਬੰਦ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੂਸਰੀ ਉਦਾਸੀ ਸਮੇਂ 1567 ਦੇ ਕਰੀਬ ਜਿਹੜੇ ਤਖ਼ਤੂਪੁਰੇ ਦੀ ਮੁਕੱਦਸ ਮੁਬਾਰਕ ਧਰਤੀ ਦੇ ਉੱਪਰ ਜਿਹੜੇ ਆਪਦੇ ਚਰਨ ਪਾਉਂਦੇ ਆ। ਜਦੋਂ ਗੁਰੂ ਪਾਤਸ਼ਾਹ ਪਾਕਿਸਤਾਨ ਦੇ ਗੁਰਦੁਆਰਾ ਰੋੜੀ ਸਾਹਿਬ ਦੇ ਉੱਪਰੋਂ ਚੱਲਦੇ ਆ, ਪ੍ਰਮਾਤਮਾ ਦਾ ਦਰਗਾਹੀ ਉਹਨਾਂ ਨੂੰ ਹੁਕਮ ਹੁੰਦਾ ਕਿ ਮਾਲਵੇ ਦੀ ਧਰਤੀ ਦੇ ਉੱਪਰ ਜਾ ਕੇ ਉੱਥੇ ਜਿਹੜਾ ਕਿ ਜ਼ੁਲਮ ਵਧਿਆ ਵਾ ਜਾਂ ਲੋਕ ਅੰਧ ਵਿਸ਼ਵਾਸਾਂ 'ਚ ਪਏ ਆ, ਆਪਾਂ ਉਹਨਾਂ ਨੂੰ ਦੂਰ ਕਰਨਾ। ਉੱਥੇ ਹੀ ਉਹਨਾਂ ਦੀ ਜਿਹੜੀ ਗੋਸ਼ਟੀ ਆ ਜਾਂ ਉਹਨਾਂ ਦਾ ਪਹਿਲਾ ਸਮਾਦ ਆ ਜਿਹੜਾ ਆਪਾਂ ਕਹਿ ਦਿੰਦੇ ਆ ਕਿ ਆਪਣੇ ਸਾਹਮਣੇ ਗੋਪੀ ਚੰਦ ਭਰਥਰੀ ਦੇ ਨਾਲ ਹੁੰਦਾ। ਪਿਛਲੇ ਪਾਸੇ ਉਹਨਾਂ ਦੀ ਜਗ੍ਹਾ ਬਣੀ ਹੋਈ ਹੈ, ਠੀਕ ਹੈ। ਉਹਨਾਂ ਨੇ ਗੋਪੀ ਚੰਦ ਭਰਥਰੀ ਨੂੰ ਇਸ ਗੱਲ ਦਾ ਵੀ ਬਹੁਤ ਮਾਣ ਸੀ ਕਿ ਮੇਰੇ ਕੋਲ ਰਿੱਧੀਆਂ ਸਿੱਧੀਆਂ ਬਹੁਤ ਆ, ਕਿਉਂਕਿ ਤੁਹਾਨੂੰ ਪਤਾ ਪਹਿਲਾਂ ਸਮਿਆਂ ਦੇ ਵਿੱਚ ਰਿੱਧੀਆਂ ਸਿੱਧੀਆਂ ਦੇ ਤਕਰੀਬਨ ਆਮ ਹੀ ਜਿੰਨੇ ਸਾਧੂ ਸੰਤ ਸੀ ਉਹ ਮਾਲਕ ਹੁੰਦੇ ਸੀ, ਠੀਕ ਹੈ। ਰਿੱਧੀਆਂ ਸਿੱਧੀਆਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੇ ਆਪਾਂ ਕਹੀਏ, ਇਹ ਸਿੱਖ ਮੱਤ 'ਚ ਵੀ ਬਹੁਤ ਸੀ, ਪਰ ਇਹਨਾਂ ਨੇ ਇਸ ਚੀਜ਼ ਦਾ ਖੰਡਨ ਕੀਤਾ ਸੀ ਕਿ ਅਸੀਂ ਜਿਹੜੀਆਂ ਇਹ ਦਿਖਾਉਣੀਆਂ ਨਹੀਂ ਹੈਗੀਆਂ, ਠੀਕ ਹੈ ਨਾ? ਕਿਉਂਕਿ ਪਾਵਰ ਆ ਜਿਹੜੀ, ਜਦੋਂ ਕੋਈ ਵੀ ਬੰਦਾ, ਭਗਤੀ ਤੇ ਸ਼ਕਤੀ ਦਾ ਦੋਨਾਂ ਦਾ ਸੁਮੇਲ ਆ। ਕਹਿੰਦੇ ਵੀ ਉੱਥੋਂ ਉਹਨੂੰ ਕਿਹਾ ਵੀ ਭਰਥਰੀ ਤੂੰ ਵੀ ਚੱਲ ਮਾਲਵੇ ਦੀ ਧਰਤੀ ਤੇ। ਗੁਰੂ ਪਾਤਸ਼ਾਹ ਉਹਨੂੰ ਕਹਿ ਕੇ ਚੱਲ ਪਏ। ਭਰਥਰੀ ਆਪਦੀ ਪੂਰੀ ਪਾਵਰ ਦੇ ਨਾਲ ਕਹਿੰਦੇ ਦੋ ਤਿੰਨ ਦਿਨਾਂ ਬਾਅਦ ਜਦੋਂ ਇੱਥੇ ਪਹੁੰਚਿਆ ਤਾਂ ਪਾਤਸ਼ਾਹ ਪਹਿਲਾਂ ਹੀ ਇੱਥੇ ਬੈਠੇ ਸੀ, ਸੰਗਤਾਂ ਉਹਨਾਂ ਦੇ ਇਕੱਠ ਦੇ ਵਿੱਚ ਸੀਗੀਆਂ। ਉਹ ਇਹ ਚੀਜ਼ ਦੇਖ ਕੇ ਉਹਨੇ ਮਨ ਨੂੰ ਮਹਿਸੂਸ ਕੀਤਾ, ਸ਼ਰਮਿੰਦਾ ਵੀ ਹੋਇਆ ਵੀ ਯਾਰ ਮੈਂ ਐਡੀਆਂ ਰਿੱਧੀਆਂ ਸਿੱਧੀਆਂ ਦਾ ਮਾਲਕ ਹਾਂ, ਮੈਂ ਇੰਨੇ ਸਮੇਂ 'ਚ ਆਇਆ ਤੇ ਪਾਤਸ਼ਾਹ ਤਾਂ ਮੇਰੇ ਆਉਣ ਤੋਂ ਪਹਿਲਾਂ ਹੀ ਇੱਥੇ ਬੈਠੇ ਆ। ਕਹਿੰਦੇ ਵੀ ਉਸ ਤੋਂ ਬਾਅਦ ਫਿਰ ਉਹ ਇਸ ਜਿਹੜਾ ਹੈਗਾ ਆਪਣਾ ਚੜ੍ਹਦੀ ਵਾਲੇ ਪਾਸਿਓਂ, ਠੀਕ ਆ, ਉਹ ਇੱਥੇ ਆ ਕੇ ਮੱਥੇ ਨਹੀਂ ਲੱਗੇ ਉਹਨਾਂ ਦੇ। ਉਹਨਾਂ ਨੇ ਮਹਿਸੂਸ ਕੀਤਾ ਵੀ ਮੈਨੂੰ ਨਹੀਂ ਆਉਣਾ ਚਾਹੀਦਾ। ਇਸੇ ਤਰ੍ਹਾਂ ਹੀ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਫਿਰ ਛੇਵੇਂ ਪਾਤਸ਼ਾਹ ਆਏ ਆ, ਫਿਰ 10ਵੇਂ ਪਾਤਸ਼ਾਹ ਆਏ ਆ। ਛੇਵੀਂ ਪਾਤਸ਼ਾਹ ਨੇ ਆ ਕੇ ਵੀ ਇੱਥੇ ਸੰਗਤਾਂ ਨੂੰ ਤਾਰਿਆ। 10ਵੀਂ ਪਾਤਸ਼ਾਹ ਨੇ ਜੰਗਾਂ ਯੁੱਧਾਂ ਤੋਂ ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਿਆ, ਉਸ ਤੋਂ ਬਾਅਦ ਜਿਵੇਂ ਉਹ ਪਰਿਵਾਰ ਵਿਛੋੜਾ ਪਿਆ, ਅੱਗੇ ਦੀ ਅੱਗੇ ਕੁਰਬਾਨੀਆਂ ਦਿੰਦੇ ਹੋਏ ਲੰਮੇ ਜੱਟਪੁਰੇ ਤੋਂ ਹੁੰਦੇ ਹੋਏ ਇੱਥੇ ਆਏ ਆ, ਇੱਥੇ ਆ ਕੇ ਉਹ ਬਿਰਾਜਮਾਨ ਰਹੇ ਆ। ਬਾਈ ਜੀ, ਤਖ਼ਤੂਪੁਰੇ ਦਾ ਇਤਿਹਾਸ ਤਾਂ ਐਡਾ ਵੱਡਾ ਇਤਿਹਾਸ ਆ ਨਾ, ਜਿਹਨੂੰ ਅਸੀਂ ਜੇ ਸ਼ਬਦਾਂ ਦੇ ਵਿੱਚ ਸਮੇਟਣ ਲੱਗ ਜਾਈਏ, ਨਹੀਂ ਸਮੇਟਿਆ ਜਾਣਾ। ਗੱਲ ਇਹ ਆ ਵੀ ਇੱਥੇ ਹਰ ਲੋਹੜੀ, ਮੱਸਿਆ, ਪੁੰਨਿਆ, ਐਤਵਾਰ, ਠੀਕ ਆ, ਸ਼ਨੀਵਾਰ, ਕਿਉਂਕਿ ਇੱਥੇ ਇੰਨੇ ਕੁ ਮਤਲਬ ਆਪਾਂ ਕਹਿ ਦਈਏ ਗੁਰੂ ਘਰ ਜਾਂ ਦੇਵੀ ਦੇਵਤੇ, ਤੁਸੀਂ ਪਿੱਛੇ ਦੇਖੋਗੇ ਗੋਪੀ ਚੰਦ ਭਰਥਰੀ ਆ, ਥੋੜ੍ਹਾ ਜਿਹਾ ਹੋਰ ਪਿੱਛੇ ਜਾਓਗੇ ਸੰਤ ਬਾਬਾ ਹਰੀਦਾਸ ਆ, ਬਹੁਤ ਵੱਡੀ ਮਹਾਨ ਸ਼ਖਸੀਅਤ ਹੋਏ ਆ, ਠੀਕ ਆ। ਇਸ ਕਰਕੇ ਇੱਥੇ ਤਕਰੀਬਨ ਹਰ ਹਫ਼ਤੇ ਬਾਅਦ ਕੋਈ ਨਾ ਕੋਈ ਮਤਲਬ ਬਹੁਤ ਕਰਮਾਂ ਵਾਲਾ ਪਿੰਡ ਆ। ਤੇ ਮੈਂ ਸਮਝਦਾ ਇੱਥੋਂ ਦੇ ਜੰਮਪਲ ਵੀ ਬਹੁਤ ਵੱਡੀ ਜਿਹੜੀ ਇੱਕ ਦਰਗਾਹੋਂ ਕੋਈ ਲਿਖਾ ਕੇ ਲੈ ਕੇ ਆਉਂਦਾ, ਜਿਹੜੇ ਇਸ ਮੁਬਾਰਕ ਧਰਤੀ ਦੇ ਉੱਪਰ ਜਿਹੜੇ ਉਹਨਾਂ ਦੇ ਚਰਨ ਪੈਂਦੇ ਆ। ਹਰ ਇੱਕ ਐਤਵਾਰ ਤੋਂ ਲੈ ਕੇ ਹਰ ਇੱਕ ਇੱਥੇ ਸੰਗਰਾਂਦ ਆ, ਜਿਹੜੀ ਪੁੰਨਿਆ ਇੱਥੇ ਆਪਾਂ ਕਹਿ ਲਿਆ ਲੋਹੜੀ ਆ, ਠੀਕ ਆ ਨਾ, ਹਰ ਇੱਕ ਜਿਹੜਾ ਤਿਉਹਾਰ ਇੱਥੇ ਮਨਾਇਆ ਜਾਂਦਾ।
ਜੀ, ਜੀ।